ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ। ਆਪਾਂ ਜੀ ਕਰਨ ਜਾ ਰਹੇ ਹਾਂ ਮਸ਼ੀਨ ਦੀ ਰਿਪੇਅਰਿੰਗ, ਯਾਨੀ ਕਿ ਮੂੰਗੀ ਤੇ ਮੂੰਗੀ ਦਾ ਕੰਮ ਆਪਣੇ ਚੱਲ ਰਿਹਾ। ਪਰਸੋਂ ਸੋਮਵਾਰ ਸ਼ਾਇਦ ਆਪਾਂ ਚਲਾਈਏ ਕੰਬਾਈਨ, ਸੋਮਵਾਰ ਜਾਂ ਮੰਗਲਵਾਰ। ਅੱਜ ਸਪਰੇਅ ਕਰਨਗੇ ਬੰਦੇ ਆਪਣੇ ਜਿਹੜੇ ਕਸਟਮਰ, ਜਿਹੜੇ ਆਪਣੇ ਮੂੰਗੀ ਦੇ ਜਿੱਦਾਂ ਕਿ ਗਾਹਕ ਆ। ਤੇ ਮਸ਼ੀਨ ਆਪਾਂ ਕਰਨ ਲੱਗੇ ਇਸ ਸਾਲ ਫਿਰ ਚਾਲੂ, 4600 Matharu ਤੇ ਜੱਸੀ ਆਪਾਂ ਨਹੀਂ ਚਲਾਉਣੀ ਜੱਸੀ, ਕਿਉਂਕਿ ਇਹ ਆਪਾਂ ਹੁਣ ਲੋਕਲ ਰੱਖਿਆ ਕਰਨੀ ਆ, ਵੀ ਯਾਨੀ ਕਿ ਇਹਨੂੰ ਨਹੀਂ ਚਲਾਉਣਾ ਮੂੰਗੀ ਦੇ। ਇਹ ਰਿਪੇਅਰ ਇਹ ਵੀ ਕਰੀ ਹੋਈ ਆ, ਕਰੀ ਇਹ ਵੀ ਹੋਈ ਆ, ਦੋਨੇ ਮਸ਼ੀਨਾਂ ਰਿਪੇਅਰ ਕੀਤੀਆਂ ਆਪਾਂ। ਤੇ ਆਹ ਦੇਖੋ, ਇਹ ਪੂਰੀ ਤਿਆਰ ਹੈ, ਯਾਨੀ ਕਿ ਰਿਪੇਅਰ ਕਰਕੇ ਖੜਾਈ ਆ। ਤੇ ਆਹ ਵੀ ਰਿਪੇਅਰ ਕੀਤੀ ਹੈ ਇਹਦਾ, ਕਿਉਂਕਿ ਆਪਾਂ ਇਹਦੇ ਥੋੜ੍ਹੀ ਚੈਨ ਵੱਡੀ ਆ, ਛੋਟੀ ਕਰਨੀ ਆ। ਹੁਣ ਇੱਕ ਲੜ ਕੱਢਾਂਗੇ ਵਿੱਚੋਂ, ਯਾਨੀ ਕਿ ਦੋ ਘੁਰੀਆਂ ਵਿੱਚੋਂ ਕੱਢ ਕੇ ਤੇ ਇਹਨੂੰ ਛੋਟੀ ਕਰਦੇ ਆਪਾਂ। ਤੇ ਕੱਢ ਕੇ ਤੇ ਇਹ ਆਪਾਂ ਕਰਦੇ ਚਾਲੂ ਮੂੰਗੀ ਤੇ। ਜਿਹੜੀ ਦਸ਼ਮੇਸ਼ ਆਪਣੇ, ਇਹ ਤਕਰੀਬਨ ਇਹਨੂੰ ਕੁਛ ਨਹੀਂ, ਇਹਨੂੰ ਲਿਆ ਕੇ ਇਦਾਂ ਹੀ ਖੜਾਈ ਪਈ ਆ ਬਸ, ਇਹਨੂੰ ਰਿਪੇਅਰ ਨਹੀਂ ਕੀਤਾ, ਇਹਨੂੰ ਕਰਾਂਗੇ ਹੁਣ। ਤੇ ਜਿਵੇਂ ਕਿ ਬੰਦੇ ਮੰਗ ਰਹੇ ਜੀ, SMS ਜ਼ਰੂਰ ਲਾਓ ਪਿੱਛੇ ਕੰਬਾਈਨ ਦੇ, ਕਿ SMS ਤੋਂ ਬਿਨਾਂ ਨਹੀਂ ਵਢਾਉਣੀ, ਕਿਉਂਕਿ ਕਹਿੰਦੇ ਆ ਜੇਕਰ ਆਪਾਂ ਪਿਛਲੇ ਸਾਲ ਕਈ ਬੰਦਿਆਂ ਨੇ ਬਿਨਾਂ SMS ਤੋਂ ਵਢਵਾਈ ਆ ਤੇ ਕਹਿੰਦੇ ਆ ਵੀ ਇਸ ਤਰ੍ਹਾਂ ਜਿੱਦਾਂ ਕਿ ਢੇਰੀਆਂ ਪਈਆਂ ਰਹਿ ਗਈਆਂ, ਉਹਦੇ 'ਚ ਦੂਸਰਾ ਪਿੱਛੇ ਉਹ ਉੱਦਾਂ ਢੇਰੀ ਦੇ ਵਿੱਚ ਜੇ ਝੋਨਾ ਲੱਗਿਆ, ਝੋਨਾ ਲੱਗਣ ਕਾਰਨ ਉਹ ਟਿੱਬੀਆਂ ਤਕਰੀਬਨ ਸੜ ਗਈਆਂ ਇਸ ਵਿੱਚੋਂ ਪੰਜ ਸੱਤ ਸੱਤ। ਤੇ ਉਹਦਾ ਜੀ, ਉਹਦੇ ਕਰਕੇ ਆਪਾਂ ਪਿਛਲੇ ਸਾਲ ਵੀ SMS ਲਾਇਆ ਸੀ, ਜਿਨ੍ਹਾਂ ਦੇ ਆਪਾਂ ਵੱਢੀ ਆ, ਤੇ ਬੰਦੇ ਕਹਿੰਦੇ ਬਹੁਤ ਵਧੀਆ ਵੀ ਇਹਦਾ ਫਾਇਦਾ ਬਹੁਤ SMS ਦਾ, ਕਿ ਇਹਦੇ ਨਾਲ ਸਾਰਾ ਜਿੱਦਾਂ ਕਿ ਮੂੰਗੀ ਦਾ ਕੱਲਾ ਕੱਲਾ ਅਲੱਗ ਅਲੱਗ ਡੱਕਾ ਹੋ ਜਾਂਦਾ, ਯਾਨੀ ਕਿ ਖਿੱਲਰ ਜਾਂਦਾ, ਤੇ ਉਹਦੇ ਤਵੀਆਂ ਮਾਰ ਕੇ ਜਾਂ ਰੋਟਾਵੇਟਰ ਮਾਰ ਕੇ ਆਪਾਂ ਖੇਤ ਦੀ ਵਾਹੀ ਕਰ ਸਕਦੇ, ਉੱਦਾਂ ਝੋਨਾ ਲੱਗ ਜਾਂਦਾ। ਜਿਹੜਾ ਉੱਦਾਂ ਵੱਢਿਆ ਉਹ ਢੇਰੀਆਂ ਤੇ ਸਮੱਸਿਆ ਬਹੁਤ ਆਉਂਦੀ, ਕਿਉਂਕਿ ਰੋਟਾਵੇਟਰ ਵੀ ਉੱਥੇ ਨਹੀਂ ਖਿਲਾਰ ਸਕਦਾ ਉਹਨੂੰ। ਤੇ ਜਾਂ ਕਹਿੰਦੇ ਜੇਕਰ ਕਿਤੇ ਜਗ੍ਹਾ ਸੁੱਕੀ ਆ ਤੇ ਫਿਰ ਤਾਂ ਰੀਪਰ ਚੱਲ ਜਾਂਦਾ, ਉੱਥੇ ਰੀਪਰ ਮਾਰਦੇ ਆ, ਨਹੀਂ ਤਾਂ ਫਿਰ ਇੱਦਾਂ ਹੀ ਰੋਟਾਵੇਟਰ ਚਲਾਉਂਦੇ ਚਲਾਉਂਦੇ ਤਾਂ ਉਹ ਢੇਰੀਆਂ ਉੱਦਾਂ ਦੇ ਉੱਦਾਂ ਪਈਆਂ ਰਹਿ ਜਾਂਦੀਆਂ, ਉੱਥੇ ਫਿਰ ਝੋਨਾ ਸੜ ਜਾਂਦਾ, ਡੱਕੇ ਵਗੈਰਾ, ਜਿਵੇਂ ਕਹਿੰਦੇ ਰੂੜੀ ਜ਼ਿਆਦਾ ਬਣ ਜਾਂਦੀ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਣੇ ਪਿਆ SMS, ਆਹ ਹੀ ਲਾਉਣਾ, ਪਿਛਲੇ ਸਾਲ ਆਪਾਂ ਇਹੀ ਲਾਇਆ। ਇਹ ਦੋਨਾਂ ਮਸ਼ੀਨਾਂ ਨੂੰ ਫਿਟਿੰਗ ਕੀਤੀ ਹੋਈ ਆ, Matharu ਨੂੰ, ਜੱਸੀ ਨੂੰ, ਦੋਨਾਂ ਨੂੰ ਲੱਗਦਾ ਜੀ ਇਹ। ਤੁਹਾਨੂੰ ਆਪਾਂ ਦਿਖਾ ਦਿੰਦੇ ਕਿਵੇਂ ਕਿਵੇਂ ਕੀਤੀ ਆ ਇਹਦੀ। ਤੇ ਇਹ ਆਪਾਂ ਇਹਦੀ ਪਹਿਲੀ ਫਿਟਿੰਗ ਸੀ ਜਿਹੜੀ ਜੱਸੀ ਦੀ ਸੀ, ਆਪਾਂ ਜੱਸੀ ਦੇ ਫਿਟਿੰਗ ਤੇ ਲੈ ਕੇ ਆਏ ਸੀ ਵੀ ਯਾਨੀ ਕਿ ਤਿਆਰ ਕੀਤਾ ਆਪਾਂ ਇਹ ਵੀ ਆਪ ਹੀ ਲਾਇਆ SMS ਦਾ ਜੁਗਾੜਾ, ਸਾਰਾ ਆਪ ਤਿਆਰ ਕੀਤਾ, ਲਾ ਕੇ SMS ਯਾਨੀ ਕਿ ਬਣਿਆ ਬਣਾਇਆ ਲਿਆਂਦਾ ਤੇ ਲਵਾਇਆ ਆਪਾਂ ਆਪ ਹੀ ਆ, ਯਾਨੀ ਕਿ ਪੂਰੀ ਫਿਟਿੰਗ ਆ ਆਪਣੇ ਹੱਥ ਦੀ ਹੋਈ ਹੋਈ ਆ ਜਿਹੜੀ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਥੋਂ ਆਪਾਂ ਫਿਰ ਬਾਅਦ ਚ Matharu ਨੂੰ ਵੀ ਆਪਾਂ ਇਹੀ SMS ਇੱਕ ਹੀ ਲੱਗਦਾ ਕਰਦੀ ਆ। ਆ ਦੇਖੋ, ਇਹਦਾ ਚੈੱਕ ਕਰੋ, ਇਹਦੇ ਵਿੱਚ ਚੈਨਲ ਲਾਇਆ ਇੱਥੇ Matharu ਨਾਲ। ਹੁਣ ਆਪਾਂ Matharu ਨੂੰ ਲਾਉਣਾ SMS ਇਸ ਸਾਲ ਫਿਰ। ਤੇ ਆ ਜਾ ਵੀ ਜਾਨਾ। ਇਹਦਾ ਡੈਡੀ ਦੇਖੋ ਜੀ ਮੂੰਗੀ ਚੁਗਣ ਗਿਆ ਤੇ ਉਹਦੇ ਕੋਲ ਟਾਈਮ ਨਹੀਂ, ਉਹਦੇ ਬਦਲੇ ਇਹ ਬੰਦਾ ਲੱਗੂਗਾ, ਆ ਨਾਲ ਲੱਗ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਜੀ, ਜਿੱਦਾਂ ਹੁਣ ਚੈਨ ਤੁਹਾਨੂੰ ਦੱਸਿਆ ਸੀ, ਚੈਨ ਬਦਲਣੀ ਹੈ। ਚੈਨ 'ਚ ਥੋੜ੍ਹਾ ਜਿਹਾ ਲੰਬੀ ਆ, ਯਾਨੀ ਕਿ ਛੋਟੀ ਕਰਨੀ ਆਪਾਂ, ਇਹਦਾ ਸੀਜ਼ਨ ਨਹੀਂ ਲਾਉਣਾ ਮੂੰਗੀ ਦਾ। ਫਿਰ ਉਹਤੋਂ ਬਾਅਦ ਜਦੋਂ ਬਾਹਰ ਗਏ, ਬਾਹਰ ਜਾ ਪਹਿਲਾਂ ਇਹਨੂੰ ਆਪਾਂ ਨਵੀਂ ਪਾ ਕੇ ਲੈ ਕੇ ਚੱਲਾਂਗੇ। ਉੱਥੇ ਆ, ਉਹਦੇ ਨਾਲ ਲੱਗ, ਨਟ ਨੁਟ ਖੋਲ੍ਹ। ਤੇਰਾ ਡੈਡੀ ਗਿਆ ਮੂੰਗੀ ਚੁਗਣ ਤੇ ਤੂੰ ਇੱਥੇ ਵਿਹਲਾ ਤੁਰਿਆ ਫਿਰਦਾ। ਨਟ ਖੁੱਲ੍ਹ ਗਿਆ ਇੱਥੋਂ, ਇੱਕ ਹਥੌੜਾ ਚੁੱਕ ਲਿਆ ਵੱਡਾ ਜਿਹਾ, ਉੱਧਰ ਪਿਆ ਹੋਣਾ। ਦਿਸ ਗਿਆ ਈ ਕੋਨੀ? ਕਿੱਥੇ ਆ? ਕੈਮਰਾ ਫੜ ਤੂੰ ਚੱਲ। ਹਥੌੜਾ ਕਿਹੜਾ ਹੈ? ਇਹ ਹਥੌੜੀ ਇਹ ਚੱਕੀ ਫਿਰਦਾ, ਆਹ ਹਥੌੜਾ ਹੁੰਦਾ ਹੈ।
ਮਨਜੀਤ ਨੇ ਕਿਹਾ।
ਮਨਜੀਤ ਨੇ ਤੈਨੂੰ ਬਹੁਤ ਕੁਝ ਕਹਿਣਾ। ਇੱਕ ਹੋਰ ਹੈਗਾ ਲੋਹੇ ਦਾ। ਆਹ ਕਰਨੇ ਆਪਾਂ ਦੋ ਲੌਕ ਆ, ਦੇਖੋ ਆਹ ਵਾਲੇ। ਤੇ ਉਹਤੋਂ ਬਾਅਦ ਫਿਰ ਆਪਾਂ ਸਿੱਧਾ ਇਹਨੂੰ ਯਾਨੀ ਕਿ ਉਹਦੇ 'ਚ ਕਰ ਦੇਣਾ, ਆਪਾਂ ਸਿੱਧੇ ਲੌਕ ਹੀ ਪਾ ਦੇਣਾ, ਹਾਫ ਲੌਕ ਵਗੈਰਾ ਜਿਹਨੂੰ ਕਹਿੰਦੇ ਆ। ਇਹ ਚੀਜ਼ ਵਿੱਚੋਂ ਕੱਢ ਦੇਣੀ ਆ। ਲਾ ਇਹ ਹਥੌੜਾ ਲਾ ਜੀ। ਆ ਜਾ।
ਕਿਹੜਾ ਹਥੌੜਾ?
ਲੜ ਥੋੜ੍ਹਾ ਹੋਰ ਨਾ ਖਿੱਚ ਲਈਏ, ਅੱਗੇ ਨੂੰ ਖਿੱਚ ਲੈ। ਬਸ ਠੀਕ ਹੈ। ਇਹਦੇ ਨਾਲ ਲਾ ਹਥੌੜਾ ਪਿਆ ਨਾ ਦੂਜਾ, ਇੱਕ ਵੱਡਾ ਹੈਗਾ ਘਰ ਜਾ, ਉਹ ਲਿਆ ਕੇ।
ਆ ਜਾਣ ਦੇ ਨਹੀਂ।
ਇਹਦੇ ਨਾਲ ਟੱਕਰ ਤੋਂ ਲੱਗਦੀ ਪਈ ਹੈ। ਗ੍ਰਾਈਂਡਰ ਕਿੱਥੇ ਹੈਗਾ? ਆ ਜਾ ਮਾੜਾ ਜਿਹਾ ਨੇੜੇ, ਤੂੰ ਪਿਛਾਂਹ, ਤੂੰ ਇੱਧਰ ਆ, ਤੂੰ ਤੇ ਪਿੱਛੇ ਖੜਾ ਆ ਜਾ, ਇੱਧਰ ਆ, ਇੱਧਰ ਆ। ਅੱਜ ਆਪਾਂ ਕਰਤਾ ਜੀ ਹਾਫ ਲੌਕ ਦਾ ਸੈਟਿੰਗ, ਯਾਨੀ ਕਿ ਹੁਣ ਇੱਥੇ ਹਾਫ ਲੌਕ ਪਊਗਾ। ਪਹਿਲਾਂ ਅਸੀਂ ਜ਼ਿਆਦਾ ਕੱਢਤੇ ਸੀ, ਜ਼ਿਆਦਾ ਕੱਢਣ ਕਰਕੇ ਲੌਕ ਚੈਨ ਯਾਨੀ ਕਿ ਪੂਰੀ ਟਾਈਟ ਹੋ ਗਈ ਹੈ। ਫਿਰ ਹੁਣ ਆਪਾਂ ਆਹ ਕੱਢ ਕੇ ਹਾਫ ਲੌਕ ਵਿੱਚ ਪਾਵਾਂਗੇ। ਇਹ ਕੁੰਡੀ ਹੋਰ ਪਾ ਤੀ, ਪਹਿਲਾਂ ਡਬਲ ਕੱਢੀ ਆ। ਵੱਡੇ ਪੀਪੀ 'ਚ ਵੇਖ ਕਿਸੇ 'ਚ ਹੈ, ਇਹਦੇ 'ਚ ਨਹੀਂ ਹੋਣੇ। ਉੱਥੇ ਹੋਰ ਵੇਖ, ਇਹਦੇ ਡੱਬਾ ਵੇਖ ਜਾ, ਤੂੰ ਉਹਦੇ ਵਿੱਚ ਵੇਖ, ਉਹ ਟੂਲ ਦੇ। ਇਹਦੇ 'ਚ ਹੈਗੇ ਵੱਡੇ। ਲਿਆ ਉਹ। ਇਹ ਬੋਤਲਾਂ ਹੈਗੀਆਂ ਨੇ ਕਿ। ਇਹ ਦੂਜੇ ਨੇ, ਇੱਕ ਹਥੌੜੇ ਹੁੰਦੇ ਨੇ ਜਿਹੜੇ, ਉਹ ਵੇਖ।
ਪਤਾ ਲੱਗ ਗਿਆ ਮੈਨੂੰ ਕਿਹੜਾ।
ਇਹ ਕੋਈ ਚੀਜ਼ ਲਿਆ ਦੇ, ਪਲਟ ਕੇ ਵੇਖ। ਓਏ, ਗੱਟਾ ਫੜ ਕੋਈ। ਇੰਨੇ ਗੱਟੇ ਨਾਲ ਵੇਖ ਤਰਪਾਲ ਪਈ।
ਵੇਖ, ਇਹਦੇ ਮੈਂ ਹਾਫ ਲੈ ਕੋਈ ਨਹੀਂ ਹੈਗਾ ਤੇ। ਇਹਦੇ ਕੋਈ ਨਹੀਂ ਹੈਗਾ। ਹੋਰ ਵੇਖਣੀ ਪੈਣੀ ਹੈ, ਰੱਖ ਦੇ। ਇਹਦੇ ਹੀ ਵੇਖ ਕੇ ਆਉਣਾ। ਆਪਣਾ ਇੱਕ ਕਸਟਮਰ ਆ ਗਿਆ ਜੀ ਇੱਕ ਮੂੰਗੀ ਵਢਾਉਣ ਵਾਸਤੇ। ਕਿੰਨੀ ਮੂੰਗੀ ਆ ਤੇਰੀ?
1.25 ਕਿੱਲਾ ਹੀ ਹੈ।
100 ਕਿੱਲਾ?
1.25 ਕਿੱਲਾ।
ਸਵਾ?
ਹਾਂ।
ਤੇ ਫਿਰ ਮਸ਼ੀਨ ਤੇ ਤੂੰ ਚਲਾ ਕੇ ਜਾਣੀ ਹੈ ਮਸ਼ੀਨ?
ਹਾਂ, ਇਹ ਚਲਾ ਜਾਣੀ।
ਇੱਧਰ ਆ, ਪਹਿਲੇ ਥੱਲੇ ਆ। ਲੈ ਕੇ ਆ, ਡਿੱਗ ਨਾ ਪਈਂ ਕਿਤੇ, ਧਿਆਨ ਨਾਲ ਆਈਂ। ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ। ਇੱਧਰ ਆ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਹਾਂ, ਸਾਰਿਆਂ ਵੀਰਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਤੇ ਮੜਾਸਾ ਮਾਰੇ ਹੋਏ, ਤੂੜੀ ਤਾੜੀ ਲੱਗਿਆ ਕੰਮ ਕਿਤੇ?
ਨਹੀਂ ਜੀ, ਮੂੰਗੀ ਤੋੜਨਾ ਸੀ।
ਮੂੰਗੀ ਤੋੜਨਾ ਹੈ? ਹਾਂ। ਤੇ ਮੂੰਗੀ ਸਿਰ ਨਾਲ ਤੋੜੀ ਦਾ?
ਨਹੀਂ, ਹੱਥਾਂ ਤੋੜੀ ਦਾ, ਉਹ ਸਿਰ ਤੇ ਗਰਮੀ ਲੱਗਦੀ ਹੈ।
ਅੱਛਾ, ਗਰਮੀ ਲੱਗਦੀ ਹੈ। ਚਲੋ ਵਧੀਆ ਗੱਲ ਹੈ। ਤੇ ਕੰਮ ਬਹੁਤ ਕਰਦਾ ਜੀ ਬੰਦਾ ਆਪਣਾ, ਇਹ ਵੀ ਆਪਦੇ ਬੰਦਾ ਕਰਦਾ ਬੰਦਾ। ਤੇ ਕਿੰਨੀ ਮੂੰਗੀ ਤੋੜ ਲਈ ਸਵੇਰ ਦੀ ਤੂੰ?
ਮੈਂ ਤੋੜੀ ਦੋ ਬਾਲਟੀਆਂ।
ਦੋ ਬਾਲਟੀਆਂ ਕੱਲੇ ਨੇ?
ਹਾਂ।
ਤੇ ਵਾਈਫ ਤੇ ਲੱਗੀ ਨਾਲ ਕੋਈ ਨਹੀਂ?
ਨਹੀਂ ਜੀ।
ਉਹ ਨਹੀਂ ਲੱਗੀ, ਉਹ ਕਿਉਂ ਨਹੀਂ ਆਈ?
ਉਹ ਨਹੀਂ, ਘਰ ਦਾ ਹਾਂ।
ਘਰ ਦਾ ਕੰਮ ਕਰਨਾ।
ਕੀ ਕਰਾਂ ਇਹਨੂੰ?
ਤੇ ਨਾਲੇ ਤੂੰ ਕਹਿੰਦਾ ਮੈਂ ਮਸ਼ੀਨ ਤੇ ਵਢਾਣੀ ਹੈ, ਨਾਲੇ ਤੂੰ ਕਹਿੰਦਾ ਮੈਂ ਹੱਥਾਂ ਨਾਲ ਤੋੜਨੀ ਹੈ। ਕਰਨਾ ਕੀ, ਹੱਥਾਂ ਨਾਲ ਤੋੜਨੀ ਕਿ ਕੰਬਾਈਨ ਤੇ? ਹੈਂ?
ਆਪਾਂ ਸਪਰੇ ਕਰਕੇ ਉਹਦੇ ਬਾਅਦ ਚ ਵਢਾ ਦੇ।
ਸਪਰੇ ਨਹੀਂ ਕਰਨੀ, ਸਪਰੇ ਨਾਲ ਪਤਾ ਹੀ, ਉਹ ਤਾਂ ਫਿਰ ਬੰਦਿਆਂ ਨੇ ਖਾਣੀ ਮੂੰਗੀ ਸਪਰੇ ਕੀਤੀ ਕੀ ਤਾਂ।
ਨਹੀਂ, ਆਪਾਂ ਵੇਚ ਦਿਆਂਗੇ।
ਵੇਚਣੀ ਤਾਂ ਵੀ ਤੇ ਬੰਦਿਆਂ ਨੇ ਖਾਣੀ ਏ, ਇਹ ਜਗ੍ਹਾ ਵੇਚਾਂਗੇ ਤਾਂ।
ਉਹ ਜੋ ਸਪਰੇ ਹੋ ਗਈ ਨਾ, 2 ਦਿਨ, 5-6 ਰੋਜ਼ ਤੇ 10 ਦਿਨ, ਫਿਰ ਮਸ਼ੀਨ ਵੱਢ ਦਾਂਗੇ।
ਨਹੀਂ, ਉਹ ਤਾਂ ਗੱਲ ਠੀਕ ਹੈ, ਮੈਂ ਇਹ ਗੱਲ ਕਰਦਾ ਵੀ ਸਪਰੇ ਮੰਨ ਕੇ ਚੱਲ ਹੋ ਗਈ।
ਹਾਂਜੀ।
ਮੈਂ ਆਹਨਾ ਸਪਰੇ ਕੀਤੀ ਤੇ ਬੰਦਿਆਂ ਨੇ ਖਾਣੀ ਮੂੰਗੀ, ਉਹ ਫਿਰ ਉਹ ਵੀ ਬਿਮਾਰੀ ਬਣੇ ਦੀ।
ਫਿਰ ਹੁਣ ਵਢਾ ਦਾਂਗੇ।
ਹੈਂ?
ਚਾਨਣਾ ਕਰਾਂਗੇ।
ਕਿਵੇਂ?
ਇਵੇਂ ਵਢਾ ਦਾਂਗੇ।
ਹਾਂ, ਉਹ ਵਿੱਚ ਹੈਗੀ ਯਾਰ ਕੁੰਡੀ ਇਹਦੇ, ਐਵੇਂ ਕਿਉਂ ਲੱਭਦਾ ਫਿਰਨਾ? ਉਹਦੇ ਵਿੱਚ ਬਣੀ, ਇੱਥੇ ਪਾ ਨੇੜੇ ਲਿਆ। ਹਾਂ। ਇੱਧਰ ਆਓ। ਅੱਛਾ, ਯਾਨੀ ਕਿ ਸਪਰੇ ਹੁਣ ਤੇਰਾ ਦਾ ਸਕੀਮ ਬਦਲ ਦਿੱਤੀ ਵੀ ਸਪਰੇ ਆਪਾਂ ਨਹੀਂ ਕਰਨੀ, ਐਵੇਂ ਵੱਢਾਂਗੇ।
ਹਾਂ।
ਠੀਕ ਹੈ ਰਾਣਾ? ਤੇ ਰਾਣਾ ਨਹੀਂ ਲੱਗਦਾ ਪਿਆ, ਸਵੇਰ ਦਾ ਇੱਥੇ ਤੁਰਿਆ ਫਿਰਦਾ। ਰਾਣਾ ਛੋਟਾ ਭਰਾ ਕਿ ਵੱਡਾ ਤੇਰੇ ਤੋਂ?
ਵੱਡਾ ਹੈ।
ਰਾਣਾ ਹੈ ਵੱਡਾ ਤੂੰ ਇਹਦੇ ਤੋਂ? ਉਹ ਰਾਣਾ। ਹੈਂ? ਛੋਟਾ ਕਿ ਵੱਡਾ? ਉਹ ਬੋਲਦਾ ਹੀ ਨਹੀਂ ਤੇ। ਛੋਟਾ ਕਿ ਵੱਡਾ ਰਾਣਾ?
ਵੱਡਾ ਹੈ।
ਹੈਂ?
ਵੱਡਾ ਹੈ।
ਤੇ ਕੰਮ ਕੁਮ ਕਿਉਂ ਨਹੀਂ ਕਰਦਾ ਇਹ?
ਕੀ ਪਤਾ, ਨਹੀਂ ਪਤਾ।
ਨਹੀਂ, ਮੈਂ ਸੁਣਿਆ ਇੱਥੇ ਘਰੇ ਬੈਠਾ ਹੁੰਦਾ, ਮੇਰਾ ਇਹ ਦੂਜਾ ਅੱਖਾਂ ਮਨ ਮੂੰਗੀ ਨਹੀਂ ਦਿਸਦੀ। ਐਵੇਂ ਗੱਲ ਹੈ ਨਾ? ਆਂਹਦਾ ਨਾ?
ਹਾਂਜੀ।
ਤੇ ਕਿਉਂ ਨਹੀਂ ਦਿਸਦੀ?
ਕੀ ਤੁਹਾਨੂੰ ਪਤਾ ਨਾ।
ਤੇ ਲੱਕੜੀ ਚੜ੍ਹ ਕੇ ਵਿਖਾ ਮਸ਼ੀਨ ਤੇ, ਕਿੰਨੇ ਟਾਈਮ ਚ ਚੜ੍ਹੇਗਾ?
ਅੱਛਾ।
ਹਾਂ, 5 ਮਿੰਟਾਂ ਚੜ੍ਹੇ, 10 ਚ ਡਿੱਗ ਪਈ। ਮੈਂ 20 ਗਿਣਨੀਆਂ ਨੇ, ਪਹਿਲੋਂ ਚੜ੍ਹਦਾ ਕਿ ਨਹੀਂ ਚੜ੍ਹਦਾ? ਪਹਿਲੋਂ ਚੜ੍ਹ ਗਿਆ, ਬਹਿ ਵੀ ਗਿਆ ਸੀਟ ਤੇ। ਬੰਦਾ ਬੜਾ ਯਾਰ ਤਗੜਾ ਈ। ਤੇ ਚਲਾਵਾ ਤਾਂ ਕਿ ਚਲਾ ਦੇ, ਇਹ ਕੰਮ ਕਰਨ ਲੱਗੇ ਆ, ਵੇਖ ਚੈਨ ਪਾਉਂਦਾ ਉਹਦੇ ਪੈਗੋਂ। ਫੋਟੋ ਕਰਾਂ ਇੱਕ ਤੇਰਾ? ਵਧੀਆ ਕਰਾਂ ਗੰਦਾ ਆ? ਟੌਪ ਦਾ। ਅੱਛਾ, ਟੋਪੀ ਲਾਹਣੀ ਆ ਜੇ। ਦੁਬਾਰਾ ਬੰਨ੍ਹਣੀ ਆ? ਬੰਨ੍ਹ ਲੈ ਜਲਦੀ ਜਲਦੀ।
ਉਦੋਂ ਤੱਕ 5 ਮਿੰਟ ਦਾ ਆਪਣੇ ਤੇਰੇ ਪਰਨੇ ਤੇ ਵਲੌਗ ਬਣ ਜਾਣਾ। ਅੱਛਾ, ਪੂਰਾ ਡਰਾਈਵਰ ਬਣ ਕੇ ਯਾਨੀ ਕਿ ਵਢਣ ਦੇ ਰੂਪ ਵਿੱਚ ਲੈ ਬੈਠਾ ਉੱਪਰ ਹੈ ਵੀ ਆਪਾਂ ਹੁਣ ਇੱਕ ਹਿਸਾਬ ਦੀ ਵਢਾਈ ਕਰਦੇ ਪਏ। ٹھیک ہے۔ ਬੰਨ੍ਹ ਲੈ, ਦੁਬਾਰਾ ਬੰਨ੍ਹ ਲੈ। ਇੱਧਰ ਉਹ ਸਤਨਾਮ ਸਿੰਘ ਜੀ ਚਲੇ ਜਾਂਦਾ, ਗੁਰਨਾਮ ਸਿੰਘ ਦੇ ਭਰਾ। ਇੱਧਰ ਰਾਣਾ ਲੁਕਦਾ ਫਿਰਦਾ ਤੇ ਇੱਧਰ ਗਾਮਾ ਜੀ ਉੱਪਰ। ਅੱਛਾ, ਯਾਨੀ ਕਿ ਡਰਾਈਵਰ ਹੀ ਬਣ ਗਿਆ ਪੂਰਾ, ਫੋਰਮੈਨ ਹੀ। ਆ ਦੇਖੋ ਜੀ ਮੜਾਸਾ, ਹੁਣ ਖਿੱਚਾਂ ਫੋਟੋ? ਹੁਣ ਤੇ ਇੰਸਟਾਗ੍ਰਾਮ ਤੇ ਲਾਉਣੀ। ਮੇਰੀ ਗੱਲ ਸੁਣ, ਤੂੰ ਮੜਾਸਾ ਮਾਰ ਲਿਆ, ਤੇਰਾ ਮੂੰਹ ਤਾਂ ਤੇਰਾ ਦਿਸਦਾ ਨਹੀਂ ਪਿਆ। ਹੈਂ? ਫੋਟੋ ਤਾਂ ਮੈਂ ਕਰ ਦੇਣਾ ਵੀ ਮੂੰਹ ਤਾਂ ਤੇਰਾ ਬੰਦ ਹੋ ਗਿਆ ਅੱਗੋਂ। ਨਹੀਂ ਲੱਗਾ ਤਾਂ ਰਹਿਣ ਦੇ ਭਾਵੇਂ, ਮੂੰਹ ਤਾਂ ਅੱਗੋਂ ਤੂੰ ਕਰ ਲੈ ਬੰਦ ਹੈ ਤੇ ਇੱਥੇ ਇੰਸਟਾਗ੍ਰਾਮ ਤੇ ਫੋਟੋ ਲਾ, ਪਤਾ ਕਿਵੇਂ ਲੱਗੇ ਵੀ ਇਹ ਉਹੀ ਬੰਦਾ ਕਿ ਹੋਰ ਹੈ? ਹੈਂ? ਫੋਟੋ ਤਾਂ ਖਿੱਚਾਂ ਗਿਆ, ਹੁਣ ਲਾਹ ਕੇ ਕਰਵਾ ਲੈ। ਹਾਂ, ਐਸ ਤਰ੍ਹਾਂ ਪਤਾ ਲੱਗਣਾ ਵੀ ਬੰਦਾ ਡਰਾਈਵਰ ਉਹੀ ਹੈ। ਆ ਜਾ ਹੁਣ ਥੱਲੇ। ਹੁਣ ਕਿੰਨੇ ਟਾਈਮ 'ਚ ਬੁਲਾਉਣਾ ਵੀ ਵੇਖਣਾ ਵੀ 5 ਮਿੰਟ 'ਚ ਆਉਣਾ ਕਿ 2 ਮਿੰਟ 'ਚ, ਵੀ ਮਸ਼ੀਨ ਤੇ ਲੱਗਣ ਦੇ ਕਾਬਲ ਫੋਰਮੈਨ ਪੱਕਾ ਹੈਗਾ ਵੀ ਕਿ ਆਲਾ ਜਾਲੀ ਪਿੱਛੇ ਸਰੀਆ ਹੈ ਕਿਤੇ। ਹਾਂ, ਧਿਆਨ ਨਾਲ। ਵਾਕਈ ਫੋਰਮੈਨ ਤਾਂ ਬੰਦੇ ਲਾਇਕ ਦਾ ਹੈਗਾ ਹੈ ਬੰਦਾ, ਐਵੇਂ ਇਹਨੂੰ ਨਾ ਬਦਨਾਮ ਕਰਿਆ ਜੇ। ਤੇ ਹੁਣ ਤੇ ਅਗਰ ਮੂੰਗੀ ਚੁਗ ਹੈ, ਠੀਕ ਹੈ, ਮੂੰਗੀ ਚੁਗ ਕੇ ਤੇ ਫਿਰ ਤੂੰ ਆ ਇੱਥੇ ਸਾਡੇ ਕੋਲੇ, ਫਿਰ ਸਾਨੂੰ ਦੱਸਣਾ ਵੀ ਕਿਹੜੇ ਦਿਨ ਆਪਾਂ ਵਢਾਈ ਕਰਨੀ ਆ, ਕਿਵੇਂ। ਕੀ ਲੱਭਣੀ ਹੈ? ਨਾਟ ਹੀ ਪਾਣੇ ਨੇ। ਆ ਫਿਰ ਰਾਣੇ ਹੋਰੀਂ ਆ ਗਏ ਜੀ, ਆਹ ਰਾਣਾ ਖੜਾ ਹੈ, ਉਹ ਉੱਧਰ ਇੱਕ ਗਾ। ਕੰਮ ਕਰ ਇਹ ਵੀ ਨਹੀਂ ਕਰਦਾ ਜਮਾਂ, ਰਾਣੇ ਨਾਲ ਤਿੰਨ ਗੁਣਾ ਬੰਦਾ ਚੰਗਾ ਹੈ, ਐਵੇਂ ਗੱਲ ਹੈ ਨਾ?
ਹਾਂ ਜੀ, ਹਾਂ ਜੀ।
ਡਬਲ ਕੰਮ ਕਰਨਾ, ਰਾਣੇ ਕੋਲ ਦੁੱਕੀ ਦਾ ਕੰਮ ਨਹੀਂ ਹੁੰਦਾ, ਉਹ ਲੁਕਦਾ ਫਿਰਦਾ ਰਾਣਾ। ਚੱਲ ਰਾਣਾ, ਉਧਰ ਮੂੰਗੀ ਮੰਗੀ ਚੁਗਾਓ ਚੱਲ ਕੇ। ਇਹ ਜਾਂਦਾ ਕਿੱਧਰ ਨੂੰ ਹੈ? ਇਹਦੇ ਕੋਲ ਕੰਮ ਨਹੀਂ ਹੁੰਦਾ। ਇੱਥੇ ਪਾ ਯਾਰ ਇਹਨੂੰ। ਕਿਵੇਂ?
ਮੋਟੀ ਚੂੜੀ ਨਹੀਂ ਹੈਗੀ ਪਰ ਆ ਬਰੀਕ।
ਇੱਧਰ ਇਹ ਯਾਰ, ਐਂ ਲਾ, ਕਿੱਥੇ ਗਿਆ ਉਹ?
ਕੀ?
ਕਿਹੜੇ ਲੈ ਚੱਕ ਕੇ? ਆਹ ਹੀ ਇੱਥੇ ਪਾ ਪਿੱਡ।
ਆ। ਅੰਦਰ ਐਨ ਪਾ ਲਈਏ।
ਉਹ ਹੀ ਪਾ ਪੱਤੇ। ਕਿਵੇਂ? ਸਾਰੇ ਆ ਗਏ?
ਬੁੜ੍ਹੀਆਂ ਸਾਡੀਆਂ ਮਗਰ।
ਅੱਛਾ, ਉਹ ਉਹਨਾਂ ਦੇ ਜੀ ਨਹੀਂ ਕੰਮ ਕਰਨ ਕਰਦਾ। ਚੱਲ ਪਾ, ਜਲਦੀ ਕਰ।
ਰੋਟੀ ਖਾਣੇ ਚੱਲ ਕੇ ਬਾਅਦ ਚ ਆਵਾਂਗੇ।
ਹਾਂ, ਮੋਟੀ ਪਿੰਨ ਕੇ ਹੈ ਨਹੀਂ।
ਠੋਕ ਕੇ ਪੈ ਜਾਣੀ ਹੈ ਮੋਟੀ ਤਾਂ।
ਇੱਧਰ ਪਾ ਦੀ ਐਨ, ਹੋਰ ਕੀ। ਚਲੋ।
ਹੁਣ ਆਹ ਫਲਾਓ ਫੜ, ਉਹ ਜਿਹੜਾ ਆ ਪਿਆ। ਇਹਨੂੰ ਪਾ ਵਿੱਚ। ਇੱਥੇ ਉੱਤੇ ਪਾ ਪਹਿਲੋਂ।
ਉਹ ਇੱਕ ਮਿੰਟ, ਇੱਥੇ ਹੁਣ ਕਿਹੜੀ ਪਿੰਨ ਪਾਈਏ?
ਪਿੰਨ ਦੂਜੀ ਪਾ, ਲੌਕ ਵਾਲੀ। ਇੱਥੇ ਪਈਆਂ ਨਾ, ਉਹ ਪਈ ਪਿੰਨ।
ਕਿਹੜੀ?
ਕੋਈ ਪਾ ਦੇ।
ਆਹ ਵਾਲੀ?
ਇਹ ਤਾਂ ਝੰਡ ਵਾਲੀ ਏ।
ਇਹ ਖਰਾਬ ਨਾ, ਰੌਲਾ ਹੈ।
ਕਿਹੜਾ?
ਹਾਂ।
ਨਾਲੇ ਤਾਂ ਮੈਂ ਬਹੁਤ ਪਿੰਨਾਂ ਹੈਗੀਆਂ, ਹੁਣ ਕਿੱਧਰ ਚਲੀਆਂ ਗਈਆਂ?
ਪਿੰਨਾਂ ਕੱਢਣੀਆਂ ਪੈਣੀਆਂ ਨੇ, ਨਾਟ ਪਾ ਦੇ।
ਉਹ ਨਾਟ ਫਿਰ ਉੱਤੇ ਪੈਣਾ, ਪਾ ਇਹਨੂੰ। ਉਹ ਪਿਆ।
ਹਾਂ। ਚੱਲੇਗਾ?
ਚੱਲ ਜਾਣਾ।
ਇੱਕੇ ਪਾਸੇ ਪਾਈ ਦਾ ਹੁੰਦਾ।
ਚਲੋ, ਇੱਕ ਪਾਸੇ ਕਰ ਦਿੰਦੇ।
ਜੇ ਲੰਮਾ ਤਾਂ ਆਪਾਂ ਨਟ ਨਵੇਂ ਲਿਆਂਦੇ ਨੇ, ਉੱਥੋਂ ਕੱਢ ਲਿਆ ਕੋਈ ਜਾ ਦੋ ਨਟ।
ਤਾਂ ਨਾ, ਕਿੱਥੇ ਪਏ ਨੇ?
ਉਹ ਗੱਟੇ 'ਚ ਬੰਦ ਕੀਤੇ ਨੇ, 13 ਨੰਬਰ ਲਿਆਂਦੇ ਨੇ।
ਉਹ ਕਿਤੇ ਗੱਟਾ ਕਿੱਥੇ ਹੋਣਾ?
ਉਹ ਕਾਰ ਦੇ ਅਗਲੇ ਪਾਸੇ ਪਿਆ ਹੋਣਾ। ਨਟ ਤਾਂ ਵੈਸੇ ਇੱਥੇ ਵੀ ਲੱਭ ਜਾਣੇ ਨੇ। ਟਿਮਰੀਆਂ ਵੀ ਲਈਆਂ ਮੈਂ ਦੋ ਤਿੰਨ, ਚੰਗਾ। ਇੱਥੇ ਬਾਹਰ ਉਹ ਇੱਥੋਂ ਲੱਭ ਲਾਂਗੇ, ਲੌਕ ਵਾਲੇ ਲਾ ਦਾਂਗੇ, ਇੱਥੋਂ ਲਾ ਲਾਂਗੇ। ਹੋ ਗਈ ਜੀ ਤਿਆਰ ਆਪਣੇ ਫੀਡਰ ਚੈਨ, ਤਕਰੀਬਨ ਆਪਾਂ ਕਰਤੀ ਹੈ ਸੈੱਟ। ਤੇ ਹੁਣ ਆਪਾਂ ਇੱਧਰ ਥੋੜ੍ਹਾ ਜਿਹਾ ਹੈਗਾ ਸੀ ਕੰਮ ਚੈੱਕ ਨਟ ਦਾ, ਉਹ ਲਾਇਆ। ਇਹਦੇ ਅੱਗੇ ਤਾਂ ਨਹੀਂ ਕੋਈ ਪਾਇਆ? ਕਾਸ ਤੇ ਫੁੱਲ ਹੈ।
ਇੱਕ ਮਿੰਟ।
ਇੱਧਰ ਤਿਆਰ ਹੋ ਗਿਆ ਤਕਰੀਬਨ। ਆਪਣੀ ਚੈਨ ਹੀ ਰਹਿੰਦੀ ਪਾਉਣ ਵਾਲੀ ਉੱਪਰ।
ਰਹਿੰਦੀ ਉਹ
ਚੱਕਰਾਂ ਦੀ। ਹੈਂ?
ਦੂਜੀ ਚੈਨ ਮੋਟੀ ਕਰ ਲਿਆਣੀ ਫਿਰ ਦੰਦੇ ਵਾਲੀ।
ਮੋਟੀ?
ਵੱਡੀ ਚੈਨ।
ਉਹ ਲੈ ਆਵਾਂਗੇ। ਇਹ ਹੋ ਗਿਆ ਜੀ ਤਿਆਰ ਆਪਣਾ ਜੀ। ਅੱਜ ਦਾ ਇੰਨਾ ਹੀ ਬਲੌਗ ਆ, ਮਿਲਦਾ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਤਦ ਤੱਕ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।